ਚੱਲ ਚੱਲ ਓਏ, ਨਖਰੇ ਨਾ ਕਰ, ਜਲਦੀ ਤਿਆਰ ਹੋ ਜਾ, ਫਰੈਂਡ ਦੀ ਬਰਥਡੇ ਪਾਰਟੀ ਤੇ ਜਾਣਾ। ਉਹ ਮੈਂ ਨਹੀਂ ਜਾਣਾ ਕਿਸੇ ਫਰੈਂਡ ਦੀ ਬਰਥਡੇ ਬੁਰਥਡੇ ਪਾਰਟੀ ਤੇ। ਲੋਕਾਂ ਤੱਕ ਪੋਜ਼ਿਟਿਵ ਵਾਈਬਸ ਜਾਣਗੀਆਂ ਤਾਂ ਲੋਕ ਤੈਨੂੰ ਲੱਭਣਗੇ, ਲੋਕ ਤੇਰੇ ਕੋਲ ਆ ਕੇ ਗੱਲ ਕਰਨੀ ਪਸੰਦ ਕਰਨਗੇ। ਨਹੀਂ ਨਹੀਂ, ਮੈਂ ਕਨਫਿਊਜ਼ ਹਾਂ, ਫੈਸ਼ਨ ਦਾ habits ਦੇ ਨਾਲ ਕੀ ਰਿਲੇਸ਼ਨ ਹੋ ਗਿਆ? ਤੇਰੇ ਤੇ ਮਰਦਾ ਨੀ ਮੁੰਡਾ ਅੰਬਰਸਰੀਆ। ਵਾਹ ਜੀ ਵਾਹ, thank you, thank you. ਕਿਆ ਬੇਸੁਰੀ ਆਵਾਜ਼ ਹੈ। ਉਹ ਹੈਲੋ, ਤੂੰ ਤਾਰੀਫ ਨਹੀਂ ਕਰ ਸਕਦਾ, ਘੱਟੋ ਘੱਟ ਬੇਇੱਜ਼ਤੀ ਤਾਂ ਨਾ ਕਰ। ਉਹ ਜਾ ਯਾਰ।
भगवान है कहाँ रे
ਚੱਲ ਚੱਲ ਓਏ, ਨਖਰੇ ਨਾ ਕਰ, ਜਲਦੀ ਤਿਆਰ ਹੋ ਜਾ, ਫਰੈਂਡ ਦੀ ਬਰਥਡੇ ਪਾਰਟੀ ਤੇ ਜਾਣਾ। ਉਹ ਮੈਂ ਨਹੀਂ ਜਾਣਾ ਕਿਸੇ ਫਰੈਂਡ ਦੀ ਬਰਥਡੇ ਬੁਰਥਡੇ ਪਾਰਟੀ ਤੇ। ਕਿਉਂ, ਕੀ ਗੱਲ? ਉਹ ਯਾਰ, ਜਿੱਦਾਂ ਕਹਿਣਾ ਤੂੰ ਉਦਾਂ ਮੈਂ ਤਿਆਰ ਹੋ ਕੇ ਜਾਂਦਾ, ਵਧੀਆ ਡਰੈਸਿੰਗ ਕਰਕੇ ਜਾਂਦਾ, ਪਰ ਫਿਰ ਵੀ ਮੈਨੂੰ ਕੋਈ ਸੀਰੀਅਸ ਕਿਉਂ ਨਹੀਂ ਲੈਂਦਾ? ਮੈਂ ਜਿੰਨੀ ਵਾਰੀ ਜਾਂਦਾ, ਮੇਰੀਆਂ ਗੱਲਾਂ ਨੂੰ ਕੋਈ ਸੀਰੀਅਸ ਹੀ ਨਹੀਂ ਲੈਂਦਾ ਯਾਰ। ਤੂੰ ਜਿੰਨੇ ਮਰਜ਼ੀ ਵਧੀਆ ਵਧੀਆ ਕੱਪੜੇ ਪਾ ਕੇ ਚੱਲ ਜਾ, ਪਰ ਜਿੰਨਾ ਚਿਰ ਤੂੰ ਆਪਣੀਆਂ habits ਤੇ ਕੰਮ ਨਹੀਂ ਕਰਦਾ, ਓਨਾ ਚਿਰ ਤੈਨੂੰ ਕੋਈ ਵੀ ਸੀਰੀਅਸ ਨਹੀਂ ਲਊਗਾ। ਫੈਸ਼ਨ, ਸਟਾਈਲ ਐਂਡ ਤੀਜੇ ਨੰਬਰ ਤੇ habits. ਸਾਨੂੰ ਇਹਨਾਂ ਤਿੰਨਾਂ ਤੇ ਵਰਕ ਕਰਨਾ ਪਊਗਾ, ਫਿਰ ਜਾ ਕੇ ਅਸੀਂ ਜੈਂਟਲਮੈਨ ਬਣ ਸਕਦੇ ਹਾਂ। ਨਹੀਂ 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 ਨਹੀਂ, ਮੈਂ ਕਨਫਿਊਜ਼ ਹਾਂ, ਫੈਸ਼ਨ ਦਾ habits ਦੇ ਨਾਲ ਕੀ ਰਿਲੇਸ਼ਨ ਹੋ ਗਿਆ ਯਾਰ? ਯਾਰ ਦੇਖ, ਜੇ ਤੇਰੀ ਡਰੈਸਿੰਗ ਸੈਂਸ ਵਧੀਆ ਵਾ, ਤੂੰ ਵੈਲ ਗਰੂਮਡ ਆ, ਲੋਕ ਤੇਰੇ ਵੱਲ ਅਟਰੈਕਟ ਹੋਣਗੇ, ਬਟ ਸਟਿਲ ਜੇ ਤੇਰੀਆਂ habits ਚੰਗੀਆਂ ਨਹੀਂ ਆ ਤਾਂ ਕੋਈ ਵੀ ਤੈਨੂੰ ਸੀਰੀਅਸ ਨਹੀਂ ਲਊਗਾ। ਇਸ ਕਰਕੇ ਵਧੀਆ ਡਰੈਸਿੰਗ ਹੋਣ ਦੇ ਬਾਵਜੂਦ ਵੀ ਸਾਡਾ ਜਿਹੜਾ ਕੌਨਫੀਡੈਂਸ ਆ, ਉਹ ਇੱਥੇ ਤੋਂ ਨੀਚੇ ਆ ਸਕਦਾ ਵਾ। ਫੋਰ ਐਗਜ਼ਾਮਪਲ, ਤੈਨੂੰ ਕੋਈ ਬੰਦਾ ਮਿਲਣ ਲਈ ਆਇਆ ਤੇ ਉਹ ਤੇਰੇ ਸਾਹਮਣੇ ਆਪਣੀਆਂ ਚੀਜ਼ਾਂ ਦਾ ਸ਼ੋਅ ਆਫ ਕਰੀ ਜਾ ਰਿਹਾ ਵਾ, ਉਹਦਾ ਬੈਠਣ ਦਾ ਸਟਾਈਲ ਬਿਲਕੁਲ ਸਹੀ ਨਹੀਂ ਆ, ਉਹ ਖਾਣਾ ਵੀ ਬਿਲਕੁਲ ਗਲਤ ਤਰੀਕੇ ਨਾਲ ਖਾ ਰਿਹਾ ਵਾ, ਤਾਂ ਕੀ ਤੂੰ ਉਸ ਬੰਦੇ ਨੂੰ ਸੀਰੀਅਸ ਲਏਗਾ? ਐਦਾਂ ਦੇ ਬੰਦੇ ਮੈਂ ਸੀਰੀਅਸ ਲਵਾਂ? ਕਦੇ ਵੀ ਨਹੀਂ। ਆਹੀ ਤਾਂ ਗੱਲ ਆ। ਇਦਾਂ ਦੀਆਂ ਮੇਰੇ ਕੋਲ ਬਹੁਤ ਸਾਰੀਆਂ ਐਗਜ਼ਾਮਪਲਸ ਆ। ਕੀ ਹੋਰ ਐਗਜ਼ਾਮਪਲਸ ਦਵਾਂ? ਨਾ ਨਾ, ਮੈਂ ਸਮਝ ਗਿਆ, ਫੈਸ਼ਨ ਦੇ ਨਾਲ habits ਵੀ ਜ਼ਰੂਰੀ ਆ। ਪਰ ਜੈਂਟਲਮੈਨ ਬਣਨ ਵਾਸਤੇ ਕਿਹੜੀਆਂ habits ਜਿਹੜੀਆਂ ਉਹ ਸਾਨੂੰ ਅਡਾਪਟ ਕਰਨੀਆਂ ਚਾਹੀਦੀਆਂ? ਚੱਲ ਮੈਂ ਤੈਨੂੰ ਕੁਝ ਟਿਪਸ ਦਿੰਦਾ ਵਾਂ, ਪਰ ਲਾਸਟ ਵਾਲੀ ਜਿਹੜੀ ਟਿਪ ਹੋਊਗੀ ਨਾ, ਉਹ ਤੇਰੇ ਕੰਮ ਆਉਣ ਵਾਲੀ ਆ। ਸਭ ਤੋਂ ਪਹਿਲੇ ਜਦੋਂ ਵੀ ਅਸੀਂ ਕਿਸੇ ਨਾਲ ਗੱਲ ਕਰਨੀ ਆ ਤਾਂ ਆਪਣੇ ਚਿਹਰੇ ਤੇ ਇੱਕ ਸਮਾਈਲ ਲੈ ਕੇ ਆਉਣੀ ਆ। ਅਸੀਂ ਏਦਾਂ ਆਪਣੇ ਆਪ ਨੂੰ ਇੰਟਰੋਡਿਊਸ ਨਹੀਂ ਕਰਨਾ, "Hello, I'm Jaspal." ਬਿਲਕੁਲ ਜੈਨੂਇਨ ਤਰੀਕੇ ਨਾਲ, ਹੈਪੀਲੀ ਐਂਡ ਜੈਨੂਇਨ ਸਮਾਈਲ ਦੇ ਨਾਲ, "Hello, I'm Jaspal." ਜ਼ਰੂਰੀ ਨਹੀਂ ਹੈ ਕਿਸੇ ਖਾਸ ਪਰਸਨ ਵਾਸਤੇ, ਜਦੋਂ ਵੀ ਕਿਸੇ ਨੂੰ ਵੀ ਮਿਲੋ ਤਾਂ ਬਿਲਕੁਲ ਪੋਜ਼ਿਟਿਵਿਟੀ ਦੇ ਨਾਲ, ਬਿਲਕੁਲ ਇੱਕ ਜੈਨੂਇਨ ਸਮਾਈਲ ਦੇ ਨਾਲ ਕਨਵਰਸੇਸ਼ਨ ਨੂੰ ਸਟਾਰਟ ਕਰੋ, ਕਿਉਂਕਿ ਜਦੋਂ ਤੁਸੀਂ ਬਿਲਕੁਲ ਜੈਨੂਇਨ ਸਮਾਈਲ ਦੇ ਨਾਲ ਕਨਵਰਸੇਸ਼ਨ ਸਟਾਰਟ ਕਰੋਗੇ, ਕਿਸੇ ਨਾਲ ਕਮਿਊਨੀਕੇਟ ਕਰੋਗੇ, ਤਾਂ ਲੋਕਾਂ ਤੱਕ ਪੋਜ਼ਿਟਿਵ ਵਾਈਬਸ ਜਾਣਗੀਆਂ, ਤਾਂ ਲੋਕ ਤੈਨੂੰ ਲੱਭਣਗੇ, ਲੋਕ ਤੇਰੇ ਕੋਲ ਆ ਕੇ ਗੱਲ ਕਰਨੀ ਪਸੰਦ ਕਰਨਗੇ। ਉਸ ਤੋਂ ਬਾਅਦ body language. ਹਾਂ, ਮੈਂ YouTube ਤੇ personality development ਦੀਆਂ ਵੀਡੀਓਜ਼ ਦੇਖੀਆਂ ਸੀਗੀਆਂ, ਜਿਹਦੇ ਵਿੱਚ body language ਦੇ ਬਾਰੇ ਦੱਸਿਆ ਗਿਆ ਸੀ। ਯਾਰ, YouTube ਤੇ ਬਹੁਤ ਸਾਰੀਆਂ body language ਦੀਆਂ ਵੀਡੀਓਜ਼ ਅਵੇਲੇਬਲ ਆ, ਜਿਨ੍ਹਾਂ ਦੇ ਵਿੱਚ ਲੋਕੀ ਦੱਸਦੇ ਆ ਕਿ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਕਿਸੇ ਫਾਰਮਲ ਮੀਟਿੰਗ ਦੇ ਵਿੱਚ ਜਾਂ ਫਿਰ ਖਾਣਾ ਖਾਂਦੇ ਸਮੇਂ ਸਾਡੀ ਜਿਹੜੀ body language ਆ ਕਿੱਦਾਂ ਦੀ ਹੋਣੀ ਚਾਹੀਦੀ ਆ। ਪਰ ਮੈਂ ਕਹਿੰਦਾ ਆ ਕਿ ਇਨਸਾਨ ਭਾਵੇਂ ਚੁੱਪ ਹੀ ਹੋਵੇ, ਪਰ ਉਹਦੀ body language ਤੋਂ ਲੋਕ ਬਹੁਤ ਈਜ਼ੀਲੀ ਜੱਜ ਕਰ ਲੈਂਦੇ ਆ ਕਿ ਇਹ ਬੰਦਾ ਕਿੱਦਾਂ ਦਾ ਆ, ਇਹ ਇਨਸਾਨ ਕਿੱਦਾਂ ਦਾ ਆ। ਇੱਦਾਂ ਦੀ ਚੰਗੀ ਹੈਬਿਟ ਨੂੰ ਅਡਾਪਟ ਕਰਨ ਦੀ ਸ਼ੁਰੂਆਤ ਆਪਣੇ ਘਰ ਤੋਂ ਕਰਨੀ ਸਿੱਖ ਲਾ। YouTube, Google, ਹੋਰ ਵੀ ਬਹੁਤ ਸਾਰੇ ਆਨਲਾਈਨ ਪਲੇਟਫਾਰਮਸ ਤੇ how to learn about body language ਤੈਨੂੰ ਕੋਰਸ ਮਿਲ ਜੂਗਾ। ਅੱਜ ਕੱਲ੍ਹ ਬਹੁਤ ਸਾਰੀਆਂ ਆਪਸ਼ਨਸ ਆ ਸਿੱਖਣ ਲਈ, ਪਰ ਗੱਲ ਇਹ ਹੈ ਕਿ ਅਸੀਂ ਸਿੱਖਣਾ ਨਹੀਂ ਚਾਹੁੰਦੇ। ਜੇਕਰ ਤੁਸੀਂ ਪੇਡ ਕੋਰਸਿਸ ਨੂੰ ਅਫੋਰਡ ਨਹੀਂ ਕਰ ਸਕਦੇ ਤਾਂ you should leave a comment on this video, make a video about body language. I'll make a free course on this interesting topic. ਯਾਰ, ਪਹਿਲਾਂ ਇੱਕ ਟਿਪ ਤੇ ਦੱਸ ਦੇ body language ਦੀ, ਫੇਰ ਹੀ ਮੈਂ ਬਾਕੀ ਪੂਰਾ ਕੋਰਸ ਦੇਖੂੰ। Body language, ਤੂੰ ਇਹ ਸਮਝ ਕਿ ਬਹੁਤ ਸਾਰੇ ਲੋਕਾਂ ਦਾ ਕੰਟਰੋਲ ਉਹਨਾਂ ਦੀ ਬੋਡੀ ਦੇ ਉੱਪਰ ਨਹੀਂ ਹੁੰਦਾ। ਤੂੰ ਇਹ ਵੀ ਸਮਝ ਕਿ ਬਹੁਤ ਜ਼ਿਆਦਾ ਟਾਈਮ ਸਾਡੀ ਬੋਡੀ ਸਾਡੇ ਮਾਈਂਡ ਨੂੰ ਕੰਟਰੋਲ ਕਰ ਰਹੀ ਹੁੰਦੀ ਆ, ਪਰ ਤੂੰ ਇਹ ਸਮਝ ਕਿ ਹਰ ਸਿਚੁਏਸ਼ਨ ਦੇ ਵਿੱਚ ਸਾਡਾ ਮਾਈਂਡ ਸਾਡੀ ਬੋਡੀ ਨੂੰ ਕੰਟਰੋਲ ਕਰ ਰਿਹਾ ਹੋਣਾ ਚਾਹੀਦਾ ਆ। ਸਪੈਸ਼ਲੀ ਇੰਡੀਆ ਦੇ ਵਿੱਚ ਬਹੁਤ ਸਾਰੇ ਲੋਕ ਤੈਨੂੰ ਇਦਾਂ ਦੇ ਮਿਲ ਜਾਣਗੇ ਜਿਹੜੇ ਨੈਗੇਟਿਵ body language ਹੋਲਡ ਕਰਦੇ ਆ। ਜੇ ਮੰਨ ਲਾ ਤੂੰ ਆਪਣੀਆਂ ਆਰਮਸ ਨੂੰ ਇਦਾਂ ਫੋਲਡ ਕਰਕੇ ਰੱਖਦਾ ਵਾ ਤੇ ਤੂੰ ਕਿਸੇ ਨਾਲ ਕਮਿਊਨੀਕੇਟ ਕਰ ਰਿਹਾ ਵਾ, ਤਾਂ ਸਾਹਮਣੇ ਵਾਲੇ ਨੂੰ ਲੱਗ ਸਕਦਾ ਹੈ ਕਿ ਤੂੰ ਉਹਦੇ ਨਾਲ ਗੱਲ ਕਰਨ ਦੇ ਵਿੱਚ ਕੰਫਰਟੇਬਲ ਨਹੀਂ ਆ, ਤਾਂ ਉਹ ਬੰਦਾ ਤੈਨੂੰ ਕਿਉਂ ਹੀ ਸੀਰੀਅਸ ਲਊਗਾ? ਇਹ ਸਭ ਹੁੰਦੀਆਂ ਵਾ ਕਲੋਜ਼ body language ਦੀਆਂ ਨਿਸ਼ਾਨੀਆਂ। ਇਸ ਲਈ ਜਦੋਂ ਵੀ ਕਿਸੇ ਨਾਲ ਵੀ ਕਮਿਊਨੀਕੇਟ ਕਰਨੀ ਆ ਤਾਂ ਬਿਲਕੁਲ ਓਪਨ body language ਰੱਖ ਕੇ ਹੀ ਗੱਲ ਕਰੋਗੇ। ਜਸਟ ਇੱਕ ਹੀ ਟਿਪ ਸੀ, ਪਰ ਜੇਕਰ ਤੁਸੀਂ ਕਮੈਂਟ ਕਰੋਗੇ ਤਾਂ ਮੈਂ personality development ਦਾ ਇੱਕ ਫ੍ਰੀ ਕੋਰਸ ਵੀ ਲੈ ਕੇ ਆਵਾਂਗਾ। ਹਾਂ ਯਾਰ, ਇਹ ਵਾਲੀ ਟਿਪ ਨਾ ਮੈਨੂੰ ਬਹੁਤ ਵਧੀਆ ਲੱਗੀ, ਮੈਂ ਤਾਂ ਕਮੈਂਟ ਕਰੂੰਗਾ। ਜੇ ਤੁਹਾਨੂੰ ਵੀ ਵਧੀਆ ਲੱਗੀ ਤਾਂ ਤੁਸੀਂ ਵੀ ਕਮੈਂਟ ਕਰੋ। ਪਰ ਇਸ ਤੋਂ ਇਲਾਵਾ ਹੋਰ ਕੋਈ ਟਿਪ? Don't judge anyone. ਜਦੋਂ ਵੀ ਅਸੀਂ ਕਿਸੇ ਵੀ ਪਾਰਟੀ ਤੇ ਜਾਂਦੇ ਹਾਂ, ਕਿਸੇ ਫੰਕਸ਼ਨ ਤੇ ਜਾਂਦੇ ਹਾਂ, ਕਿਸੇ ਦੀ ਬਰਥਡੇ ਪਾਰਟੀ ਤੇ ਜਾਂਦੇ ਹਾਂ, ਤਾਂ ਸਾਨੂੰ ਬਹੁਤ ਸਾਰੇ ਇਦਾਂ ਦੇ ਲੋਕ ਮਿਲਦੇ ਆ ਜਿਨ੍ਹਾਂ ਨੂੰ ਦੇਖ ਕੇ ਅਸੀਂ ਕਹਿੰਦੇ ਹਾਂ, ਯਾਰ ਇਹ ਕੌਣ ਆ, ਇਹ ਕਿੱਦਾਂ ਦਾ ਬੰਦਾ ਹੈ? ਅਸੀਂ ਹਮੇਸ਼ਾ ਲੋਕਾਂ ਨੂੰ ਜੱਜ ਕਰਨ ਲੱਗ ਜਾਂਦੇ ਹਾਂ, ਯਾਰ ਉਹਦੇ ਵਾਲ ਕਿੱਦਾਂ ਦੇ ਆ, ਉਹਦੇ ਸ਼ੂਜ਼ ਕਿੱਦਾਂ ਦੇ ਆ। ਹਰ ਇਨਸਾਨ ਦੀ ਆਪਣੀ ਲਾਈਫ ਹੁੰਦੀ ਆ। ਜੇਕਰ ਉਹ ਇਨਸਾਨ ਉਹ ਉਦਾਂ ਦਾ ਆ ਤਾਂ ਉਹ ਕਿਸੇ ਨਾ ਕਿਸੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚੋਂ ਲੰਘਿਆ ਹੋਊਗਾ ਜਿਹਨੇ ਉਹਨੂੰ ਉਦਾਂ ਦਾ ਬਣਾਇਆ। ਸੋ ਇਸ ਕਰਕੇ ਅਸੀਂ ਕਿਸੇ ਤੇ ਵੀ ਗਲਤ ਕਮੈਂਟ ਨਹੀਂ ਕਰਨਾ, ਅਸੀਂ ਆਪਣਾ ਧਿਆਨ ਪਹਿਲੇ ਰੱਖਣਾ ਹੈ। So thank you so much video ਨੂੰ ਇੱਥੋਂ ਤੱਕ ਦੇਖਣ ਵਾਸਤੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਪੰਜਾਬੀਆਂ ਵਾਸਤੇ ਹੋਰ ਵੀ ਬਹੁਤ ਸਾਰਾ ਕੰਟੈਂਟ ਆਉਣ ਵਾਲਾ ਹੈ, ਇਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ ਚੈਨਲ ਹੈ ਜੀ Style Singh.